ਦੋਸਾਂਝਾਂ ਵਾਲਾ ਦਲਜੀਤ ਜਿੱਥੇ ਦੁਨੀਆ ਭਰ ਵਿੱਚ ਛਾਇਆ ਹੋਇਆ, ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਬਣ ਗਿਆ ਦਲਜੀਤ ਦੋਸਾਂਝ। ਤਾਂ ਫਿਲਮ ਜੋ ਉਹਨਾਂ ਦੀ ਨਵੀਂ ਆ ਰਹੀ ਹੈ ਸਰਦਾਰ ਜੀ 3, ਤਾਂ ਉਸ ਨੂੰ ਲੈ ਕੇ ਵਿਵਾਦ ਬਣਿਆ ਹੋਇਆ ਹੈ, ਜਿਸ ਦੇ ਚੱਲਦਿਆਂ ਵੱਡੇ ਪੱਧਰ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਦਲਜੀਤ ਦੋਸਾਂਝ। ਤਾਂ ਦੱਸ ਦਈਏ ਕਿ ਜੋ ਇਸ ਫਿਲਮ ਵਿੱਚ ਪਾਕਿਸਤਾਨੀ ਅਦਾਕਾਰਾ ਲਈ ਗਈ ਹੈ, ਉਸ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ। ਤਾਂ ਉਸ ਸਾਰੇ ਸਵਾਲਾਂ ਦੇ ਦਰਮਿਆਨ ਹੁਣ ਜੋ ਕੰਪਨੀ ਹੈ ਇਸ ਫਿਲਮ ਨੂੰ ਬਣਾਉਣ ਵਾਲੀ, ਉਸ ਦਾ ਬਿਆਨ ਸਾਹਮਣੇ ਆਇਆ। ਤਾਂ ਵਾਈਟ ਹਿੱਲ ਕੰਪਨੀ ਨੇ ਸਾਫ਼ ਕੀਤਾ ਹੈ ਕਿ ਭਾਰਤ ਵਿੱਚ ਇਹ ਫਿਲਮ ਰਿਲੀਜ਼ ਨਹੀਂ ਹੋਏਗੀ, ਹਾਲੇ ਵਿਦੇਸ਼ਾਂ ਵਿੱਚ ਫਿਲਮ ਨੂੰ ਰਿਲੀਜ਼ ਕੀਤਾ ਜਾਏਗਾ। ਜਿਹੜੀ ਕੰਪਨੀ ਹੈ ਉਸ ਦਾ ਕਹਿਣਾ ਹੈ ਕਿ ਜਦੋਂ ਤੱਕ ਹਾਲਾਤ ਨਹੀਂ ਸੁਧਰਦੇ, ਉਦੋਂ ਤੱਕ ਇਹ ਫਿਲਮ ਭਾਰਤ ਵਿੱਚ ਜਿਹੜੀ ਆ ਉਹ ਰਿਲੀਜ਼ ਨਹੀਂ ਕੀਤੀ ਜਾਏਗੀ। ਇੱਥੋਂ ਤੱਕ ਕਿ ਵਾਈਟ ਹਿੱਲ ਕੰਪਨੀ ਨੇ ਦਾਅਵਾ ਠੋਕਿਆ ਹੈ ਕਿ ਜਦੋਂ ਤੋਂ ਭਾਰਤ ਤੇ ਪਾਕਿਸਤਾਨ ਦਰਮਿਆਨ ਜੰਗ ਹੋਈ ਹੈ, ਉਦੋਂ ਤੋਂ ਕੋਈ ਵੀ ਪਾਕਿਸਤਾਨੀ ਅਦਾਕਾਰ ਹੈ ਜਿਹੜਾ ਉਹ ਸਾਈਨ ਨਹੀਂ ਕੀਤਾ ਗਿਆ। ਤਾਂ ਅਜਿਹੇ ਵਿੱਚ ਜੋ ਹਾਨੀਆ ਅਮੀਰ ਅਦਾਕਾਰ ਹੈ, ਉਸ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ, ਕਿਉਂਕਿ ਜਦੋਂ ਭਾਰਤ ਤੇ ਪਾਕਿਸਤਾਨ ਦਰਮਿਆਨ ਜੰਗ ਸ਼ੁਰੂ ਹੋਈ ਸੀ, ਪਾਕਿਸਤਾਨ ਤੇ ਭਾਰਤ ਨੇ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਸੀ, ਤਾਂ ਉਸ ਸਮੇਂ ਬਹੁਤ ਸਾਰੇ ਅਦਾਕਾਰ ਨੇ ਜਿਹੜੇ, ਖਾਸ ਕਰਕੇ ਕਮੇਡੀਅਨ ਅਦਾਕਾਰ ਨੇ ਜਿਹੜੇ, ਉਹਨਾਂ ਵੱਲੋਂ ਕਟਾਸ਼ ਹੈ ਜਿਹੜੇ ਭਾਰਤ ਤੇ ਕਸੇ ਗਏ ਸੀ ਤੇ ਭਾਰਤ ਤੇ ਵੱਖ-ਵੱਖ ਤਰੀਕੇ ਨਾਲ ਜਿਹੜੇ ਆ ਉਹ ਵੱਡੇ ਜਿਹੜੇ ਆ ਸ਼ਬਦ ਵਰਤੇ ਗਏ ਸੀ, ਜਿਸ ਦੇ ਚੱਲਦਿਆਂ ਭਾਰਤੀ ਫੌਜ ਨੂੰ ਲੈ ਕੇ ਹੁਣ ਕਈ ਲੋਕ ਜਿਹੜੇ ਆ ਉਹ ਗੁੱਸੇ ਵਿੱਚ ਆਏ ਹੋਏ ਨੇ ਕਿ ਜਿਹੜਾ ਦੇਸ਼ ਕਿਸੇ ਸਮੇਂ, ਜਿਹੜੇ ਦੇਸ਼ ਦੇ ਅਦਾਕਾਰ ਭਾਰਤ ਦੀ ਫੌਜ ਜੋ ਅਗਵਾਈ ਕਰ ਰਹੀ ਸੀ ਸਾਰੀ ਜੰਗ ਦੀ, ਤਾਂ ਉਹਨਾਂ ਦੇ ਖਿਲਾਫ ਬਿਆਨਬਾਜ਼ੀਆਂ ਕਰ ਰਹੇ ਸੀ, ਤਾਂ ਉਹਨਾਂ ਨੂੰ ਫਿਲਮ ਵਿੱਚ ਲਿਆ ਗਿਆ। ਤਾਂ ਅਜਿਹੇ ਵਿੱਚ ਇਸ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ। ਤਾਂ ਵਾਈਟ ਹਿੱਲ ਕੰਪਨੀ ਨੇ ਕਿਹਾ ਹੈ ਕਿ ਸਰਦਾਰ ਜੀ 3 ਫਿਲਮ ਮੌਜੂਦਾ ਹਾਲਾਤਾਂ ਤੋਂ ਪਹਿਲਾਂ ਬਣੀ ਹੈ, ਇਸ ਕਰਕੇ ਅਸੀਂ ਇਸ ਨੂੰ ਹਾਲੇ ਭਾਰਤ 'ਚ ਰਿਲੀਜ਼ ਨਹੀਂ ਕਰ ਰਹੇ ਅਤੇ ਵਿਦੇਸ਼ਾਂ ਵਿੱਚ ਹੀ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾਏਗਾ। ਜਦੋਂ ਤੱਕ ਹਾਲਾਤ ਨਹੀਂ ਸੁਧਰਦੇ, ਉਦੋਂ ਤੱਕ ਭਾਰਤ 'ਚ ਫਿਲਮ ਰਿਲੀਜ਼ ਨਹੀਂ ਹੋਵੇਗੀ। ਇੱਥੋਂ ਤੱਕ ਕਿ ਕੰਪਨੀ ਨੇ ਇਹ ਵੀ ਕਿਹਾ ਹੈ ਕਿ ਹਮਲੇ ਤੋਂ ਬਾਅਦ ਕੋਈ ਵੀ ਪਾਕਿਸਤਾਨੀ ਕਲਾਕਾਰ ਸਾਈਨ ਨਹੀਂ ਕੀਤਾ ਗਿਆ। ਕੰਪਨੀ ਦਾ ਕਹਿਣਾ ਹੈ ਕਿ ਅਸੀਂ ਭਾਰਤ ਨਾਲ ਮਜ਼ਬੂਤੀ ਨਾਲ ਖੜੇ ਹਾਂ। ਦੱਸ ਦਈਏ ਕਿ ਪਾਕਿਸਤਾਨ ਦੀ ਅਦਾਕਾਰਾ ਹਾਨੀਆ ਆਮਿਰ ਤੇ ਵਿਵਾਦ ਬਣਿਆ ਹੋਇਆ ਹੈ ਕਿ ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਰਾਹੀਂ ਐਕਸ਼ਨ ਕੀਤਾ ਸੀ, ਤਾਂ ਇਹ ਅਦਾਕਾਰ ਭਾਰਤ ਖਿਲਾਫ ਬੋਲ ਰਹੇ ਸੀ। ਤੇ ਹੁਣ ਦੇਖਣਾ ਹੋਵੇਗਾ ਕਿ ਭਾਰਤ ਦੇ ਵਿੱਚ ਜਿਹੜੀ ਇਹ ਫਿਲਮ ਰਿਲੀਜ਼ ਹੁੰਦੀ ਆ ਜਾਂ ਕਿਸ ਤਰੀਕੇ ਦੇ ਹਾਲਾਤ ਰਹਿਣਗੇ। ਪਰ ਕਿਤੇ ਨਾ ਕਿਤੇ ਜੋ ਹੁਣ ਸਥਿਤੀ ਬਣੀ ਹੋਈ ਆ, ਉਹ ਕਾਫੀ ਜਿਹੜੇ ਆ ਨਾਜ਼ੁਕ ਸਥਿਤੀ ਆ ਜਿਹੜੀ ਫਿਲਮ ਨੂੰ ਲੈ ਕੇ ਬਣ ਚੁੱਕੀ ਆ, ਕਿਉਂਕਿ ਬਹੁਤ ਸਾਰੀਆਂ ਹਿੰਦੂ ਜਥੇਬੰਦੀਆਂ ਨੇ ਜਿਹੜੀਆਂ ਉਹ ਇਸ ਫਿਲਮ ਦਾ ਰਿਲੀਜ਼ ਵਿਰੋਧ ਕਰ ਰਹੀਆਂ ਨੇ।
ਫਿਲਮ ਰਿਲੀਜ਼ ਨਹੀਂ ਹੋਣ ਦੇ ਰਹੀਆਂ। ਤਾਂ ਅਜਿਹੇ ਵਿੱਚ ਵਾਈਟ ਹਿੱਲ ਕੰਪਨੀ ਦਾ ਬਿਆਨ ਸਾਹਮਣੇ ਆਇਆ ਹੈ ਕਿ ਭਾਰਤ ਵਿੱਚ ਇਸ ਫਿਲਮ ਨੂੰ ਰਿਲੀਜ਼ ਹਾਲੇ ਨਹੀਂ ਕਰਾਂਗੇ। ਜੇਕਰ ਦੇਖਿਆ ਜਾਵੇ ਕਿ ਦਿਲਜੀਤ ਦੋਸਾਂਝ ਜਿੱਥੇ ਪੂਰੇ ਦੁਨੀਆ ਵਿੱਚ ਧਾਕ ਜਮਾ ਰਿਹਾ ਹੈ ਤੇ ਪੂਰੀ ਦੁਨੀਆ ਵਰਲਡ ਵਿੱਚ ਉਸਨੇ ਆਪਣੀ ਇੱਕ ਪਹਿਚਾਣ ਬਣਾਈ ਹੈ, ਤਾਂ ਦੂਜੇ ਪਾਸੇ ਫਿਲਮ ਨੂੰ ਲੈ ਕੇ ਵੱਡਾ ਵਿਵਾਦ ਛਿੜ ਚੁੱਕਿਆ ਹੈ। ਤਾਂ ਸਰਦਾਰ ਜੀ 3 ਫਿਲਮ ਜੋ ਬਣੀ ਆ, ਉਸ ਨੂੰ ਲੈ ਕੇ ਵਿਵਾਦ ਜਿਹੜਾ ਛਿੜਿਆ ਹੋਇਆ। ਹਾਲਾਂਕਿ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ ਕਿ ਸਰਦਾਰ ਫਿਲਮ ਨੂੰ ਲੈ ਕੇ ਜਿਹੜਾ ਜ਼ਿਆਦਾ ਲੋਕਾਂ ਵਿੱਚ ਵਿਰੋਧ ਹੋ ਰਿਹਾ। ਹਾਨੀਆ ਅਮੀਰ ਜੋ ਕਿ ਪਾਕਿਸਤਾਨ ਦੀ ਅਦਾਕਾਰਾ, ਉਸ ਨੂੰ ਲੈ ਕੇ ਜ਼ਿਆਦਾ ਜਿਹੜਾ ਨਿਸ਼ਾਨਾ ਨਹੀਂ ਬਣਾਇਆ ਜਾ ਰਿਹਾ, ਜਾਣ ਬੁੱਝ ਕੇ ਫਿਲਮ ਨੂੰ ਜਿਹੜਾ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ, ਅਜਿਹੇ ਬਹੁਤ ਸਾਰੇ ਲੋਕ ਜਿਹੜਾ ਬਿਆਨਬਾਜ਼ੀਆਂ ਕਰ ਰਹੇ ਆ। ਤਾਂ ਦੂਜੇ ਪਾਸੇ ਦੇਖਿਆ ਜਾਵੇ ਕਿ ਪਾਕਿਸਤਾਨੀ ਅਦਾਕਾਰਾ ਹਾਨੀਆ ਅਮੀਰ ਨੂੰ ਲੈ ਕੇ ਇਹ ਵੱਡਾ ਵਿਵਾਦ ਛਿੜਿਆ ਕਿ ਉਸ ਨੂੰ ਲੈ ਕੇ ਕਿਉਂ ਫਿਲਮ ਬਣਾਈ ਗਈ ਹੈ। ਹਾਲਾਂਕਿ ਇੱਥੇ ਵਾਈਟ ਹਿੱਲ ਕੰਪਨੀ ਵੱਲੋਂ ਸਾਫ਼ ਕੀਤਾ ਗਿਆ ਕਿ ਇਹ ਜਿਹੜੀ ਫਿਲਮ ਹੈ ਇਹ ਹਮਲੇ ਤੋਂ ਪਹਿਲਾਂ ਦੀ ਹੈ ਅਤੇ ਹਮਲੇ ਤੋਂ ਪਹਿਲਾਂ ਇਹ ਸਾਈਨ ਹੋਈ ਸੀ ਫਿਲਮ, ਤਾਂ ਉਸ ਤੋਂ ਬਾਅਦ ਇਹ ਫਿਲਮ ਬਣੀ ਹੈ। ਤੇ ਜੇਕਰ ਦੇਖਿਆ ਜਾਵੇ ਕਿ ਜਦੋਂ ਪਹਿਲਗਾਮ ਵਿੱਚ, ਮਾਫ ਕਰਨਾ, ਪਹਿਲਗਾਮ ਵਿੱਚ ਜਦੋਂ ਹਮਲਾ ਹੋ ਜਾਂਦਾ ਹੈ ਤਾਂ ਉੱਥੇ ਭਾਰਤੀਆਂ ਨੂੰ ਕਈਆਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ ਤੇ ਦੋ ਵਿਦੇਸ਼ੀਆਂ ਨੂੰ ਜਿਹੜਾ ਕਤਲ ਕਰ ਦਿੱਤਾ ਜਾਂਦਾ ਅੱਤਵਾਦੀਆਂ ਵੱਲੋਂ, ਤੇ ਉਸ ਤੋਂ ਬਾਅਦ ਇਸ ਸਾਰੇ ਕਤਲਕਾਂਡ ਦਾ ਬਦਲਾ ਲੈਣ ਦੇ ਲਈ ਵੱਡਾ ਐਕਸ਼ਨ ਜਿਹੜਾ ਆਪਰੇਸ਼ਨ ਸਿੰਦੂਰ ਹੈ ਜਿਹੜਾ ਉਹ ਸ਼ੁਰੂ ਕਰਦਾ ਭਾਰਤ ਅਤੇ ਪਾਕਿਸਤਾਨ ਦੇ ਕਈ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੁੰਦੀ ਹੈ ਤੇ ਕਾਫੀ ਜਿਹੜੇ ਆ ਅਟੈਕ ਕੀਤੇ ਜਾਂਦੇ ਆ ਪਾਕਿਸਤਾਨ ਤੇ, ਤੇ ਪਾਕਿਸਤਾਨ ਬਹੁਤ ਸਾਰੀ ਕੋਸ਼ਿਸ਼ ਕਰਦਾ ਭਾਰਤ ਤੇ ਅਟੈਕ ਕਰਨ ਦੀ, ਜਿਸ ਦੇ ਚੱਲਦੇ ਆ ਜੋ ਮਿਜ਼ਾਈਲਾਂ ਸੀ ਜਾਂ ਜੋ ਡਰੋਨ ਸੀਗੇ ਪਾਕਿਸਤਾਨ ਦੇ, ਉਹ ਹਵਾ 'ਚ ਹੀ ਡਿਸਪਿਊਟ ਕਰ ਦਿੱਤੇ ਗਏ। ਤਾਂ ਹੁਣ ਹਾਲਾਤ ਜਿਹੜੇ ਬਣੇ ਹੋਏ ਆ ਤਾਂ ਕਾਫੀ ਜਿਹੜੇ ਆ, ਹਾਲਾਂਕਿ ਸੁਖਾਵੇਂ ਜ਼ਰੂਰ ਹੋ ਗਏ ਆ ਦੋਵੇਂ ਦੇਸ਼ਾਂ ਦਰਮਿਆਨ, ਕੋਈ ਕਿਸੇ ਤਰ੍ਹਾਂ ਦੀ ਜੰਗ ਵਰਗੇ ਹਾਲਾਤ ਨਹੀਂ ਹੈ, ਪਰ ਜੋ ਸ਼ਬਦੀ ਜਾਂ ਵਾਰ ਹੈ ਉਹ ਜ਼ਰੂਰ ਸ਼ੁਰੂ ਹੋਈ ਵੀ ਹੈ, ਜਿਹਦੇ ਚੱਲਦਿਆਂ ਹੁਣ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ। ਤਾਂ ਦੇਖਣਾ ਹੋਏਗਾ ਕਿ ਹੁਣ ਕੰਪਨੀ ਜਿੱਥੇ ਇੱਕ ਵੱਡਾ ਦਾਅਵਾ ਠੋਕ ਰਹੀ ਹੈ ਤਾਂ ਉਧਰ ਬਾਕੀ ਲੋਕਾਂ ਨੂੰ ਕਿਵੇਂ ਸੈਟੀਸਫਾਈ ਕੀਤਾ ਜਾਏਗਾ, ਕਿਵੇਂ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾਏਗਾ, ਜਾਂ ਫਿਰ ਹਾਨੀਆ ਦੇ ਥਾਂ ਕੋਈ ਹੋਰ ਜਿਹੜਾ ਹੁਣ ਜਿਹੜਾ ਅਦਾਕਾਰ ਨੂੰ ਲਿਆ ਜਾਏਗਾ ਜੇਕਰ ਭਾਰਤ 'ਚ ਇਹ ਫਿਲਮ ਰਿਲੀਜ਼ ਕਰਨੀ ਹੈ।